ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਹਰ ਐਤਵਾਰ ਆਸ਼ਰਮ ਦੀ ਪਰਿਕਰਮਾ 'ਚ ਸਾਫ਼ ਸਫਾਈ ਦੀ ਸੇਵਾ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਜੇਠ ਮਹੀਨੇ ਦੇ ਪਹਿਲੇ ਐਤਵਾਰ ਵੀ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਸੇਵਾ ਨਿਭਾਈ। ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਨੇ ਸਮੂਹ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ। ਸੇਵਾਦਾਰ ਬਲਵੰਤ ਨਾਥ, ਅਸ਼ੋਕ ਮਲਹੋਤਰਾ ਸਮੇਤ ਸਮੂਹ ਸੰਗਤਾਂ ਹਾਜ਼ਰ ਸਨ।
ਵਾਲਮੀਕ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਆਦੇਸ਼ਾਂ ਦੇ ਨਾਲ ਜਿਹੜੀ ਕਾਰ ਸੇਵਾ, ਅੱਜ ਨੌਵਾਂ ਐਤਵਾਰ ਆ ਤੇ ਬੜੇ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਔਰ ਹੋਰ ਵੀ ਇਲਾਕੇ ਦੀਆਂ ਸੰਗਤਾਂ ਨੂੰ, ਮਾਝਾ, ਮਾਲਵਾ, ਦੁਆਬਾ, ਜਿੱਥੋਂ ਵੀ ਹੈਗੀ ਸੰਗਤਾਂ ਕੋਈ, ਗੁਰੂਆਂ ਦੇ ਦਰਸ਼ਨ ਕਰੋ ਨਾਲੇ ਆ ਕੇ ਤੇ ਨਾਲੇ ਵਾਲਮੀਕ ਤੀਰਥ ਤੇ ਐਤਵਾਰ ਦੀ ਸੇਵਾ ਵਿੱਚ ਹਾਜ਼ਰੀ ਭਰ ਕੇ ਗੁਰੂਆਂ ਦੇ ਚਰਨਾਂ ਦੇ ਵਿੱਚੋਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ।
ਨੌਵਾਂ ਹਫ਼ਤਾ ਜੋ ਸੇਵਾ ਚੱਲ ਰਹੀ ਆ ਮਹਾਰਾਜ ਮਲਕੀਤ ਨਾਥ ਜੀ ਦੇ ਰਹਿਨੁਮਾਈ ਹੇਠ, ਤੇ ਤਨੋ ਮਨੋ ਹੋ ਕੇ ਸੇਵਾ ਕਰੀਦੀ ਆ ਤੇ ਸੰਗਤਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਆ ਵੀ ਵੱਧ ਚੜ੍ਹ ਕੇ ਆਣ ਕੇ ਤੇ ਇੱਥੇ ਸੇਵਾ ਕਰਨ ਤੇ ਜਿਹੜਾ ਇਹ ਆਪਣਾ ਸਥਾਨ ਇਹਨੂੰ ਸੋਹਣਾ ਬਣਾਇਆ।
ਜੇਠ ਮਹੀਨੇ ਦਾ ਜੇਠਾ ਐਤਵਾਰ ਹੈ। ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਇਹ ਨੌਵਾਂ ਐਤਵਾਰ ਹੈ, ਜਦੋਂ ਕਿ ਸਾਰੀ ਪਰਿਕਰਮਾ ਦੀ ਧੁਲਾਈ ਸੇਵਾ ਕੀਤੀ ਗਈ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ।